ਤੇ ਇਹ ਆਪਾਂ ਬ੍ਰੇਕ ਲਾਏ ਹੋਏ ਨੇ, ਆਹ ਦੇਖੋ ਇਸ ਤਰ੍ਹਾਂ। ਆਹ ਟਾਇਰਾਂ ਤੋਂ ਲਿਆ ਹੋਇਆ ਸਮਾਨ ਆ। ਤੇ ਉਹ ਮਰਵਾ ਦਿਓ ਝਾਤ, ਤੇ ਉਹ ਪਈਆਂ ਨੇ ਲਾਈਨਾਂ ਛਾਪੀਆਂ। ਤੇ ਡਿਸਕ ਬ੍ਰੇਕ ਆਪਣੇ ਇਸ ਤਰ੍ਹਾਂ ਲੱਗਣਗੇ, ਸਦਾ ਬਹਾਰ ਲੱਗਣਗੇ, ਕੋਈ ਆਵਾਜ਼ ਨਹੀਂ ਆਊ। ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਅੱਜ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਨਾਲ, ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਪਹਿਲਾਂ ਤਾਂ ਕੋਟਨ ਕੋਟਨ ਧੰਨਵਾਦ ਜਿਹੜਾ ਤੁਸੀਂ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋਗੇ ਤੇ ਸਾਡੇ ਵਰਕਸ਼ਾਪ ਦੇ ਵਿੱਚ ਕੰਮ ਭੇਜਦੇ ਹੋਗੇ, ਤੁਹਾਡਾ ਕੋਟਨ ਕੋਟ ਧੰਨਵਾਦ ਹੈ। ਤੇ ਅੱਜ ਗੱਲਬਾਤ ਕਰਾਂਗੇ ਆਪਾਂ ਟਰੈਕਟਰ 911 ਦੀ, ਹਸਨਪੁਰ ਵਾਲੇ ਦੀ। ਇਹ ਟਰੈਕਟਰ ਹੈ ਜਿਹੜਾ, ਵੈਸੇ ਤਾਂ ਇਹਦਾ ਮੈਂ ਤੁਹਾਨੂੰ ਪਹਿਲਾਂ 'ਚ ਦੱਸ ਦਿੰਦਾ ਵੀ ਟਰੈਕਟਰ ਦਾ ਕੰਮ ਆ ਜਿਹੜਾ ਹਾਲੇ ਚੱਲ ਰਿਹਾ ਹੈਗਾ। ਤੇ ਅੱਜ ਦਿਨ ਐਤਵਾਰ ਸੀਗਾ, ਲਾਸਟ ਸੰਡੇ ਸੀਗਾ। ਅੱਜ ਕਿਹਾ ਚੱਲ ਕਿਸਾਨਾਂ ਨੂੰ ਵੀਡੀਓ ਬਣਾ ਕੇ ਦਿਖਾ ਦਈਏ। ਇਹ ਟਰੈਕਟਰ ਪਹਿਲਾਂ ਨਾ ਤਿਆਰ ਹੋਇਆ ਸੀ ਕਿਸੇ ਪਿੰਡ ਤੋਂ, ਆਪਾਂ ਚਲੋ ਪਿੰਡ ਦਾ ਨਾਮ ਵੀ ਨਹੀਂ ਲੈਣਾ, ਮਿਸਤਰੀ ਦਾ ਨਾਮ ਵੀ ਨਹੀਂ ਲੈਣਾ, ਆਪਣੇ ਵਰਗੇ ਹੁੰਦੇ ਆ ਸਾਰੇ ਭਰਾ। ਇਹ ਪਹਿਲਾਂ ਟਰੈਕਟਰ ਤਿਆਰ ਹੋਇਆ ਸੀਗਾ, ਉਹਨਾਂ ਨੂੰ ਇਹ ਟਰੈਕਟਰ ਜਚਿਆ ਨਹੀਂਗਾ। ਹੁਣ ਇਹਦੇ ਆਪਾਂ ਕੰਮ ਕੀਤੇ ਨੇ। ਕੀ ਕੀ ਕੰਮ ਕੀਤੇ ਨੇ? ਜੇ ਆਪਾਂ ਆਹ ਬੰਪਰ ਹੈ, ਇਹ ਉਹਨਾਂ ਦਾ ਬਾਈਆਂ ਦਾ ਲਾਇਆ ਹੋਇਆ ਪਹਿਲਾਂ ਦਾ ਹੀ, ਆਪਾਂ ਇਹਦਾ ਬੰਪਰ ਦਾ ਕੁਝ ਨਹੀਂ ਕੀਤਾ। ਜਿਹੜੀ ਇਹ ਸ਼ੋਅ ਆਪਾਂ ਤਾਹਾਂ ਚੱਕੀ ਹੈ, ਇਹ ਆਪਾਂ ਚੱਕਦੀ ਕੀਤੀ ਹੈਗੀ ਇਸ ਤਰ੍ਹਾਂ, ਇਹ ਐਂ ਸ਼ੋਅ ਚੱਕਦੀ ਕੀਤੀ ਹੈਗੀ, ਜਾਂਦੀ ਹੈ ਨਾ ਤਾਹਾਂ ਨੂੰ। ਤੇ ਇਹਨੂੰ ਜੌਂਡੀਅਰ ਸ਼ੋਅ ਵੀ ਕਹਿ ਦਿੰਦੇ ਨੇਗੇ ਤੇ ਮਰੂਤੀ ਸ਼ੋਅ ਵੀ ਕਹਿ ਦਿੰਦੇ ਨੇਗੇ। ਜੇ ਉਦੋਂ ਬਾਅਦ ਆਪਾਂ ਗੱਲਬਾਤ ਕਰੀਏ ਇਹਦੇ ਇੰਜਣ ਦੀ, ਇਹਦਾ ਨਾ ਬਾਈਆਂ ਨੇ ਉਹਨਾਂ ਨੇ ਕੀ ਕਰਿਆ ਸੀਗਾ, ਉੱਪਰਲੀ ਸਾਈਡ ਤੋਂ ਸਾਰਾ ਕੰਮ DI ਕਰਤਾ ਸੀਗਾ ਤੇ ਥੱਲੋਂ ਕਰੈਂਕ ਨਹੀਂ ਸੀ ਕਰਾਈ। ਕਰੈਂਕ ਡਾਊਨ ਸੀ, ਉਹਦੇ ਕਾਰਨ ਕਰੈਂਕ ਖਤਮ ਹੋ ਗਈ, ਰਾਡ ਟੁੱਟ ਕੇ ਬਲਾਕ ਦੇ ਵਿੱਚ ਮੋਗਾ ਨਿਕਲ ਗਿਆ ਸੀਗਾ। ਉਹ ਆਪਾਂ ਇਹਦਾ ਹੁਣ ਬਲਾਕ ਆ ਜਿਹੜਾ, ਇਹ ਬਲਾਕ ਪਾਇਆਗਾ ਤੇ ਫੁੱਲ ਇੰਜਣ ਕੀਤਾਗਾ, ਜਿੰਨਾ ਵੀ ਕਹਿ ਦੋ। 118 ਸਟ੍ਰੋਕ ਦੀ ਕਰੈਂਕ ਪਾਈ ਆ ਇਹਦੇ ਤੇ 105 ਦੇ ਪਿਸਟਨ ਪਾਏ ਆ ਤੇ ਫੁੱਲ ਮੋਡੀਫਿਕੇਸ਼ਨ ਕੀਤੀ ਆ ਇੰਜਣ ਦੀ, ਜਿੰਨੇ ਵੀ ਕਹਿ ਦੋ, ਠੀਕ ਆ ਜੀ। ਤੇ ਰੇਡੀਏਟਰ ਇਹਦੇ ਆਪਾਂ ਬਿਲਕੁਲ ਨਵਾਂ ਲਾਇਆਗਾ। ਪਹਿਲਾਂ ਰੇਡੀਏਟਰ ਦੇ ਵਿੱਚ ਇਹ ਗਰਮ ਹੁੰਦਾ ਰਹਿੰਦਾ ਸੀਗਾ, ਗਰਮ ਹੋਣ ਦੀ ਸ਼ਿਕਾਇਤ ਸੀ ਤੇ ਆਪਾਂ ਇਹਦੀ ਗਰਮ ਦੀ ਜਿਹੜੀ ਕੰਮ ਚੱਕਤਾ। ਜੇ ਗੱਲ ਕਰੀਏ ਪਾਵਰ ਕਟਾਈ ਦੀ, ਪਾਵਰ ਕਟਾਈ ਪਹਿਲਾਂ ਹੀ ਹੋਇਆ ਹੋਇਆ, ਉਹ ਬਾਈਆਂ ਨੇ ਕੀਤਾ ਹੋਇਆ, ਆਪਾਂ ਇਹਦਾ ਕੁਝ ਨਹੀਂ ਕਰਿਆ। ਤੇ ਉਦੋਂ ਬਾਅਦ ਜੇ ਗੱਲ ਕਰੀਏ ਇਹਦੇ ਕਲੱਚ ਦੀ, ਜਿਹੜੀਆਂ ਪਾਈਪਾਂ ਦੀ, ਆਹ ਪਾਈਪਾਂ ਨੇ ਜਿਹੜੀਆਂ ਆਹ, ਇਹ ਇੱਥੋਂ ਬਾਹਰ ਦੀ ਆਉਂਦੀਆਂ ਸੀ, ਐ ਨਾਲ ਨਾਲ ਦੀ ਇੱਥੇ ਨਿਕਲਦੀਆਂ ਸੀ ਆ ਕੇ ਉਰੇ ਇੱਥੇ। ਇਹ ਪਾਈਪਾਂ ਆਪਾਂ ਸਾਰੀਆਂ ਅੰਦਰ ਇਕੱਠੀਆਂ ਕਰਤੀਆਂ। ਤੇ ਇਹ ਜਦੋਂ ਆਪਾਂ ਸ਼ੋਅ ਚੱਕੀ ਹੈ, ਨਾਲ ਹੀ ਆਪਾਂ ਟੈਂਕੀ ਤਾਹਾਂ ਚੱਕਤੀ, ਇੱਥੇ ਝਾਲਰ ਲਾਤੀ ਵੀ ਜਿਹੜੇ ਪਾਈਪਾਂ ਨੇ ਅੰਦਰ ਹੀ ਤਬਦੀਲ ਹੋ ਜਾਣਾ, ਅੰਦਰ ਹੀ ਰਹਿ ਜਾਣਾ, ਕੋਈ ਪਾਈਪ ਨਾ ਦਿਖੇ। ਜਿਹੜਾ ਇਹ ਪਲੇਟਫਾਰਮ ਹੈ ਜੀ, ਇਹ ਆਪਾਂ ਲੇਜ਼ਰ ਕਟਿੰਗ ਤੇ ਕੱਟ ਕੇ ਬਣਾਇਆ ਹੈਗਾ। ਇੱਥੇ ਆਪਾਂ ਇਹਦੇ 911 ਲਿਖਤਾ ਤੇ ਮੂਹਰੇ ਆਪਣਾ ਇੱਥੇ ਇਹਦੇ ਨੰਬਰ ਲਿਖਤਾ ਆਪਣਾ ਆਪਦਾ ਵਰਕਸ਼ਾਪ ਦਾ। ਇੱਥੇ ਆਪਾਂ HMT 911 ਇੱਥੇ ਲਿਖਤਾ। ਪੂਰਾ ਖੁੱਲਾ ਡੁੱਲਾ ਤੇ ਪੂਰਾ ਸੋਹਣਾ ਪਲੇਟਫਾਰਮ ਬਣਾਇਆ ਹੈਗਾ। ਸਾਨੂੰ ਲੱਗਦਾ ਵੀ ਤੁਹਾਡੇ ਵੀ ਸ਼ਾਇਦ ਇਹ ਪਸੰਦ ਆ ਜਾਊਗਾ। ਤੇ ਕਲੱਚ ਆ ਜਿਹੜਾ HMT ਦਾ ਆਪਾਂ ਨਾਲ ਦਾ ਹੀ ਰੱਖਿਆ, ਜਿਹੜਾ ਕੰਪਨੀ ਨੇ ਦਿੱਤਾ ਸੀ। ਦੋਨੇ ਕਲੱਚ ਇਹਦੇ ਚਾਲੂ ਕਰਤੇ, ਪਹਿਲਾਂ ਇੱਕ ਚੱਲਦਾ ਸੀ, ਹੁਣ ਆਪਾਂ ਦੋਨੇ ਚਾਲੂ ਕਰਤੇ।
ਤੇ ਬਾਕੀ ਦੇ ਇਹਦੇ ਜਿਹੜੇ ਪੇਂਟ ਆ, ਪੇਂਟ ਆਪਾਂ ਸਾਰਾ ਕਰਨਾ ਹੈਗਾ। ਜਿਹੜੀਆਂ ਇੱਥੇ ਢਿੱਲਾਂ ਆਈਆਂ ਸੀਗੀਆਂ ਜਾਂ ਗੇਅਰ ਦੇ ਵਿੱਚ ਪ੍ਰੋਬਲਮ ਸੀ, ਆਵਾਜ਼ਾਂ ਆਉਂਦੀਆਂ ਗੇਅਰ ਚੋਂ, ਆਪਾਂ ਫੁੱਲ ਕੰਮ ਗੇਅਰ ਦਾ ਕਰਤਾ ਤੇ ਫੁੱਲ ਹੀ ਕੰਮ ਇਹਦੇ ਲਿਫਟ ਦਾ ਕਰਤਾ। ਤੇ ਜਿਹੜੇ ਵੇਟ ਬੂਟ ਨੇ ਇਹ ਪੂਰੇ, ਪਹਿਲਾਂ ਇਹਦੇ ਇੱਕ ਥਾਲੀ ਲਾਈ ਹੋਈ ਸੀ, ਜਿਹੜੀ ਅੰਦਰ ਦੀ ਇਹਦੀ ਆ ਪੀਲੇ ਰੰਗ ਦੀ, ਇਹ ਆਪਾਂ ਨਵੀਂ ਲਿਆ ਕੇ ਹੋਰ ਲਾਤੀ। ਤੇ ਇਹਨਾਂ ਨੂੰ ਪੂਰੀ ਸਫਾਈ ਦੇ ਨਾਲ ਆਪਾਂ ਸਾਰਾ ਕੁਝ ਲਾਤਾ। ਜਿਹੜੇ ਰਿੰਬ ਨੇ ਇਹ ਲਿਆਂਦੇ ਪਏ ਨੇ, ਕਿਉਂਕਿ ਇਹ ਰਿੰਬਾਂ ਦੇ ਇੱਥੇ ਵੈਲਡਿੰਗ ਆ ਉਰੇ, ਆਹ ਵੈਲਡ ਨੇ ਇਹ, ਤੇ ਇਹਨਾਂ ਦੇ ਵਿੱਚ ਵਲ ਵੀ ਬਹੁਤ ਜ਼ਿਆਦੇ ਆ। ਇਹ ਆਪਾਂ ਰਿੰਬ ਬਦਲਾਂਗੇ। ਜਿਹੜੀਆਂ ਇਹਦੀਆਂ ਲਿੰਕਾਂ ਨੇ, ਆਹ ਲਿੰਕਾਂ ਦੀ ਫੁੱਲ ਰਿਪੇਅਰ ਕੀਤੀ ਗਈ ਆ, ਦੇਖ ਸਕਦੇ ਹੋ ਤੁਸੀਂ ਸਾਰਿਆਂ ਦੀ। ਇਹਨਾਂ ਨੂੰ ਵੀ ਚਾਲੂ ਆ ਵੀ ਦੇਖੋ, ਆਹ ਵੀ ਚਾਲੂ ਕਰਦੇ ਆਪਾਂ ਹਰੇਕ ਟਰੈਕਟਰ ਦਾ। ਜੇ ਤੁਸੀਂ ਕੰਮ ਕਰਾਉਣਾ ਹੋਗੇ, ਤੁਹਾਡਾ ਵੀ ਐਂ ਚਾਲੂ ਕਰਾਂਗੇ। ਇਹ ਆਹ ਦੇਖੋ, ਹੈਗਾ ਨਾ ਚਾਲੂ। ਇਸ ਤਰ੍ਹਾਂ ਇਹ ਆਪਾਂ ਹਰੇਕ ਟਰੈਕਟਰ ਦਾ ਚਾਲੂ ਕਰ ਦਿਆਂਗੇ ਵੀ ਤੁਸੀਂ ਉੱਚੀ ਨੀਵੀਂ ਕਰਦੇ ਰਹੋ। ਜਿਹੜੀ ਹੁੱਕ ਆ, ਇਹ ਧੋਸ ਮਾਰ ਕੇ, ਗ੍ਰਾਈਂਡਰ ਗਰੂੰਡਰ ਮਾਰ ਕੇ ਐਂ ਨਵੀਂ ਬਣਾ ਦਿੰਦੇ ਆ ਵੀ ਅੱਜ ਹੀ ਬਣਾਈ ਐ, ਐਂ ਸ਼ੌਂਕ ਨਾਲ ਕੰਮ ਕਰਦੇ ਆ। ਇਹ ਟਰਾਲੀ ਵਾਲਾ ਫੰਕਸ਼ਨ ਲਾਤਾ। ਤੇ ਪਹਿਲਾਂ ਇਹਦੇ ਪਾਈਪਾਂ ਪਲਾਸਟਿਕ ਦੀਆਂ ਲਾਈਆਂ ਹੋਈਆਂ ਸੀ, ਆਪਾਂ ਇਹਦੇ ਲੋਹੇ ਦੀਆਂ ਪਾਈਪਾਂ ਲਾਈਆਂ ਨੇਗੀਆਂ, ਬਿਨਾਂ ਵੈਲਡਿੰਗ, ਬਿਨਾਂ ਟਾਂਕਿਆਂ ਤੋਂ। ਇਹ ਪਾਈਪਾਂ ਨੇ ਜਿਹੜੀਆਂ ਆਪਣੀਆਂ। ਜੇ ਗੱਲਬਾਤ ਕਰੀਏ ਇਹਦੇ, ਇਹ ਆਪਾਂ ਡਿਸਕ ਬ੍ਰੇਕ ਕਰੇ ਨੇ ਤੇ ਡਿਸਕ ਬ੍ਰੇਕ ਤੁਹਾਨੂੰ ਉਧਰਲੀ ਸਾਈਡ ਤੇ ਦਿਖਾਵਾਂਗੇ ਕਿਵੇਂ ਲੱਗਦੇ ਹੁੰਦੇ ਨੇ, ਧੂੰਆਂ ਕਿਵੇਂ ਕੱਢਦੇ ਨੇ। ਆਹ ਗੋਲੀਆਂ ਨੇ ਜਿਹੜੀਆਂ, ਇਹ ਪੂਰੀਆਂ ਆਪਾਂ ਰਿਪੇਅਰ ਕਰਕੇ ਪਾਉਂਦੇ ਆ। ਤੁਸੀਂ ਦੇਖ ਲੈ, ਚੌਂਕਾਂ ਮਾਰਦੀਆਂ ਨੇ ਨਾ, ਕੋਈ ਰੰਗ ਬੰਨ ਸਾਰਾ ਲਾਹਤਾ, ਜਰ ਜੁਰ ਸਾਰੀ ਲਾਹਤੀ, ਫੁੱਲ ਬਟਾ ਫੁੱਲ। ਤੇ ਇਹ ਆਪਾਂ ਪੂਰਾ ਫੁੱਲ ਤਿਆਰ ਕੀਤਾ ਹੋਇਆ। ਤੇ ਇਹ ਸੈਲਫ ਇਹਦੇ ਪਹਿਲਾਂ ਹੀ ਨਾਲ ਦੀ ਸੀ, ਅਲਟਰਨੇਟਰ ਵੀ ਪਹਿਲਾਂ ਹੀ ਸੀ ਇਹਦੇ। ਤੇ ਆਹ ਭੱਠੀ ਵਗੈਰਾ ਜਿਹੜੀ ਇਹ ਇੱਥੋਂ ਵੈਲਡ ਕਰੀ ਹੋਈ ਸੀ, ਆਪਾਂ ਨਵੀਂ ਲਾਤੀ। ਸਲੈਂਸਰ ਇਹਦੇ ਆਪਾਂ ਬਦਲਾਂਗੇ ਰੰਗ ਤੋਂ ਬਾਅਦ। ਤੇ ਜਿਹੜੇ ਲੀਵਰ ਲੂਵਰ ਆਪਾਂ ਇਹ ਸੈੱਟ ਕਰਕੇ ਲਾਤਾ ਪੂਰਾ, ਤੇ ਸਫਾਈ ਦੇ ਨਾਲ ਐ ਸੈੱਟ ਕਰਕੇ ਲਾਤਾ। ਬਾਕੀ ਦੇ ਕੰਮ ਨੇ ਜਿਹੜੇ ਇਹਦੇ ਹਲੇ ਚੱਲ ਰਹੇ ਨੇ। ਰੇਸ ਆ ਜਿਹੜੀ, ਦੇਖੋ, ਪੂਰੀ ਰੈਲੀ ਫੁੱਲ ਬਟਾ ਫੁੱਲ, ਪੂਰੀ ਰੈਲੀ ਰੇਸ ਰੱਖਦੇ ਆ। ਤੇ ਬਾਕੀ ਦੇ ਕੰਮ ਨੇ ਜਿਹੜੇ ਕਿਸਾਨ ਵੀਰੋ ਚੱਲ ਰਹੇ ਨੇਗੇ, ਤੇ ਕਰਕੇ ਉਦੋਂ ਬਾਅਦ ਆਪਾਂ ਇਹਨੂੰ ਰੰਗ ਪੇਂਟ ਕਰਾਂਗੇ। ਤੇ ਜੇ ਕੋਈ ਤੁਹਾਨੂੰ ਦੱਸਣ ਦੇ ਵਿੱਚ ਕਮੀ ਰਹਿ ਗਈ ਹੋਵੇ, ਜਿਵੇਂ ਆਹ ਪੰਪ ਆ, ਡੀਜ਼ਲ ਪੰਪ ਆ, ਇਹ ਆਪਾਂ ਇਹਦੇ ਨਵਾਂ ਲਾਇਆ, 90 HP ਦਾ ਪੰਪ ਲਾਉਂਦੇ ਆਂਗੇ। ਪਹਿਲੀ ਪੰਜਾਬ ਦੇ ਵਿੱਚ ਪਹਿਲੀ ਕਰੈਂਕ 118 ਸਟ੍ਰੋਕ ਦੀ ਆਪਾਂ ਪਾਈ ਸੀ, 90 HP ਦਾ ਪੰਪ ਆਪਾਂ ਲਾਇਆ ਸੀ। ਉਦੋਂ ਬਾਅਦ ਬਹੁਤ ਭਰਾਵਾਂ ਨੇ ਆਪਣੀਆਂ ਵੀਡੀਓ ਦੇਖ ਦੇਖ ਕੇ ਕੰਮ ਕੀਤੇ ਨੇ। ਚਲੋ ਉਹਨਾਂ ਦਾ ਧੰਨਵਾਦ ਜਿਹੜਾ ਦੇਖਦਾ ਗਾ ਜਾਂ ਸਾਨੂੰ ਕੋਈ ਸੁਝਾਅ ਦਿੰਦਾ ਗਾ। ਅਸੀਂ ਵੀ ਕਈ ਮਿਸਤਰੀਆਂ ਦੀ ਰਾਏ ਨਾਲ ਕੰਮ ਕਰ ਲੈਂਦੇ ਹਾਂ, ਕਈ ਸਾਡੇ ਤੋਂ ਵੀ ਰਾਏ ਲੈ ਲੈਂਦੇ ਨੇ, ਜਾਂ ਕਿਸੇ ਦਾ ਟਰੈਕਟਰ ਗਰਮ ਹੁੰਦਾ ਗਾ, ਕਿਸਾਨ ਵੀਰ ਉਹ ਵੀ ਪੁੱਛ ਲੈਂਦੇ ਨੇਗੇ। ਤੇ ਇਹ ਆਪਾਂ ਸਾਰਾ ਕੰਮ ਜਾਣੀ ਕਿ ਇਹ ਨਹੀਂ ਹੈਗਾ, ਮੇਰਾ ਕਹਿਣ ਦਾ ਮਤਲਬ ਇਹ ਆ ਵੀ ਮੈਥੋਂ ਮਿਸਤਰੀ ਵੀ ਉੱਪਰ ਤਾਂ ਬਹੁਤ ਬੈਠੇ ਨੇ, ਮੈਂ ਬਹੁਤ ਨੀਵਾਂ ਮਿਸਤਰੀਆਂ ਤੋਂ ਕਈਆਂ ਤੋਂ ਹਲੇ ਵੀ, ਜਾਣੀ ਕਿ ਆਪਾਂ ਨੂੰ ਪਰਮਾਤਮਾ ਨੇ ਬੁੱਧੀ ਸੁੱਧੀ ਪਹਿਲਾਂ ਤੋਂ ਇਹ ਬਖਸ਼ਤੀ ਸੀ। ਜਿਹੜਾ ਸਾਡਾ ਉਸਤਾਦ ਸੀਗਾ ਲੀਲਾ ਫੋਰਮੈਨ, ਉਹ ਪਹਿਲੇ ਦਿਨ ਤੋਂ ਹੀ HMT tractor ਦਾ ਕੰਮ ਕਰਦਾ ਸੀ। ਉਹ ਸਾਨੂੰ ਇਹ ਜਾਣਕਾਰੀਆਂ ਪਹਿਲਾਂ ਤੋਂ ਦਿੰਦਾ ਰਹਿੰਦਾ ਸੀ ਵੀ ਜੇ ਤੁਸੀਂ ਆਹ ਕਰੈਂਕ ਪਾਵੋ, ਆਹ ਫਰਕ ਪਊ, 105 ਦੇ ਪਿਸਟਨ ਪਾਵੋ, 1 ਤੋਂ 7 ਦੇ ਪਾਵੋ, ਤਾਂ ਆਹ ਫਰਕ ਪਊਗਾ। ਕਿਉਂ ਜਿਹੜੇ 102 ਦੇ ਪਿਸਟਨ ਨੇਗੇ, ਉਹ ਆਪਾਂ ਨੇ 1990 91 ਦੇ ਵਿੱਚ 102 ਦੇ 45 ਗੇਅਰਾਂ ਵਾਲੇ ਪਿਸਟਨ 25 ਗੇਅਰਾਂ 'ਚ ਪਾਤੇ ਸੀਗੇ। 1991 98 ਦੀਆਂ ਗੱਲਾਂ ਨੇਗੀਆਂ, 91 92 ਦੀਆਂ। ਤੇ ਜੇ ਹੁਣ ਕੋਈ ਤੁਹਾਨੂੰ ਗੱਲਬਾਤ ਰਹਿੰਦੀ ਹੈ, ਤੁਸੀਂ ਕਮੈਂਟਾਂ ਰਾਹੀਂ ਪੁੱਛ ਸਕਦੇ ਹੋ। ਤੇ ਬਾਕੀ ਦੀ ਗੱਲਬਾਤ ਬ੍ਰੇਕਾਂ ਦੀ ਆ, ਬ੍ਰੇਕਾਂ ਬਾਰੇ ਤੁਹਾਨੂੰ ਅਸੀਂ ਦਿਖਾ ਦਿੰਦੇ ਆ। ਬ੍ਰੇਕ ਤਾਂ ਇਸ ਤਰ੍ਹਾਂ ਲੱਗਦੇ ਹੈਗੇ ਆਹ ਤੇ ਇਸ ਤਰ੍ਹਾਂ ਕੱਢਦੇ ਆ ਬ੍ਰੇਕਾਂ ਦੀ ਗਰਦ ਆਪਾਂ, ਆਹ ਦੇਖ ਸਕਦੇ ਹੋ। ਤੇ ਇਹ ਆਪਾਂ ਬ੍ਰੇਕ ਲਾਏ ਹੋਏ ਨੇ, ਆਹ ਦੇਖੋ ਇਸ ਤਰ੍ਹਾਂ। ਆਹ ਟਾਇਰਾਂ ਤੋਂ ਲਿਆ ਹੋਇਆ ਸਮਾਨ ਆ। ਤੇ ਉਹ ਮਰਵਾ ਦਿਓ ਝਾਤ ਤੇ ਉਹ ਪਈਆਂ ਨੇ ਲਾਈਨਾਂ ਛਾਪੀਆਂ। ਤੇ ਡਿਸਕ ਬ੍ਰੇਕ ਆਪਣੇ ਇਸ ਤਰ੍ਹਾਂ ਲੱਗਣਗੇ, ਸਦਾ ਬਹਾਰ ਲੱਗਣਗੇ, ਕੋਈ ਆਵਾਜ਼ ਨਹੀਂ ਆਊਗੀ। ਜਿੰਨੇ ਵੀ ਟਰੈਕਟਰ ਖੜੇ ਨੇ, ਹਰ ਟਰੈਕਟਰ ਇੱਕ ਤੋਂ ਇੱਕ ਸਿਰਾ ਨੇਗੇ, ਇੱਕ ਤੋਂ ਇੱਕ ਵਧੀਆ ਨੇਗੇ। ਸਾਰੇ ਟਰੈਕਟਰਾਂ ਦਾ ਇਮਾਨਦਾਰੀ ਨਾਲ ਤੇ ਪੂਰੇ ਫੁੱਲ ਜ਼ੋਰ ਨਾਲ ਕੰਮ ਕੀਤਾ ਗਿਆ ਗਾ, ਓਰੀਜਨਲ ਸਮਾਨ ਪਾਇਆ ਗਿਆ। ਸਾਰੇ ਕਿਸਾਨ ਵੀਰਾਂ ਨੇ ਪੂਰਾ ਜ਼ੋਰ ਲਾਇਆ ਟਰੈਕਟਰਾਂ ਦੇ। ਤੇ ਵੀਡੀਓ ਦੇਖਣ ਲਈ ਧੰਨਵਾਦ, ਪਿਆਰ ਭਰੀ ਸਤਿ ਸ੍ਰੀ ਅਕਾਲ।